ਲਓ ਜੀ, ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਉਹ ਹੈ ਰਿਮੋਟ TV ਦਾ, ਸੈੱਟ ਬਾਕਸ ਦਾ, ਕੋਈ ਵੀ ਰਿਮੋਟ ਹੋ ਸਕਦਾ। ਜਦੋਂ ਕਈ ਵਾਰੀ ਵਰਕ ਨਹੀਂ ਕਰਦਾ, ਦੇਖ ਸਕਦੇ ਹੋ ਤੁਸੀਂ ਵੀ ਇਹ ਵਰਕ ਨਹੀਂ ਕਰ ਰਿਹਾ। ਆਪਾਂ ਇਹਦੀ ਰਿਪੇਅਰ ਕਰਕੇ ਦਿਖਾਵਾਂਗੇ ਜੀ। ਤੇ ਆਪਾਂ ਕਰਦੇ ਹਾਂ ਇਹਨੂੰ ਓਪਨ। ਓਪਨ ਕਰਨ ਦਾ ਤਰੀਕਾ ਇਦਾਂ ਮੋੜ ਲਓ ਤੇ ਜਦੋਂ ਇਹਦਾ ਢੱਕਣ ਚੱਕਿਆ ਜਾਵੇ ਤੇ ਇਹਨੂੰ ਐਂ ਇਹਨੂੰ ਪੱਟ ਲੈਣਾ ਜੀ। ਖੋਲ੍ਹਤਾ ਜੀ ਤੁਹਾਡੇ ਕੋਲੇ। ਹੁਣ ਕੀ ਕਰਨਾ ਤੁਸੀਂ, ਆਪਾਂ ਇੱਕ ਲੈ ਲੈਣਾ ਕੱਪੜਾ, ਕੱਪੜੇ ਨਾਲ ਇਹਨੂੰ ਚੰਗੀ ਤਰ੍ਹਾਂ ਕਰ ਲੈਣਾ ਸਾਫ਼। ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇਸ ਤਰ੍ਹਾਂ ਹੀ ਇਹਨੂੰ ਸਾਫ਼ ਕਰ ਲੈਣਾ ਜੀ। ਤੇ ਇਹਦੇ ਤੇ ਜੋ ਵੀ ਜਲਬ ਜਾਂ ਜੋ ਵੀ ਥੰਧਿਆਈ, ਜੋ ਵੀ ਤੁਹਾਡੇ ਹੱਥਾਂ ਨਾਲ ਜਾਂ ਜੋ ਵੀ ਇਹਦੇ ਵਿੱਚ ਮੋਇਸਚਰ ਆਇਆ ਹੋਇਆ, ਉਹਨੂੰ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਫਿਰ ਤੁਸੀਂ ਲੈ ਲੈਣੀ ਆ ਥੋੜ੍ਹੀ ਜਿਹੀ ਕੋਲਡ ਕਰੀਮ ਜੀ, ਇਸ ਤਰ੍ਹਾਂ ਕਰਕੇ, ਤੇ ਉਹਨੂੰ ਇਹਦੇ ਉੱਤੇ ਲਾ ਲੈਣਾ ਤੇ ਇਹਨੂੰ ਕੱਪੜੇ ਨਾਲ ਚੰਗੀ ਤਰ੍ਹਾਂ ਮਲ ਦੇਣਾ ਇਹਦੇ 'ਤੇ। ਦੇਖ ਸਕਦੇ ਹੋ ਤੁਸੀਂ ਵੀ ਕਿੰਨੀ ਇਹਦੇ ਤੋਂ ਗੰਦਗੀ ਲੱਥੀ ਆ। ਇਹੀ ਗੰਦਗੀ ਆਪਣੇ ਰਿਮੋਟ ਨੂੰ ਜਾਮ ਕਰ ਦਿੰਦੀ ਹੈ ਜੀ। ਚੰਗੀ ਤਰ੍ਹਾਂ ਇਹ ਸਾਫ਼ ਹੋ ਚੁੱਕਿਆ ਤੇ ਹੁਣ ਆਪਾਂ ਕਰਕੇ ਦਿਖਾਉਂਦੇ ਇਹਦੀ ਟੈਸਟਿੰਗ, ਜਿਹੜਾ ਆਪਾਂ ਇਹਨੂੰ ਸਾਫ਼ ਕੀਤਾ। ਆਹ ਇਹਦੇ ਸੈੱਲ ਹੈ ਜੀ, ਆਪਾਂ ਪਾ ਲਏ ਸੈੱਲ, ਠੀਕ ਹੈ ਜੀ। ਤੇ ਇਹ ਪੱਟੀ ਹੈ ਇਹਦੀ। ਪਹਿਲਾਂ ਲਾਉਣ ਤੋਂ ਪਹਿਲਾਂ ਤੁਸੀਂ ਇਹਨੂੰ ਟੈਸਟ ਜ਼ਰੂਰ ਕਰਨਾ ਜੀ ਵੀ ਇਹ ਵਰਕ ਕਰਦਾ ਕਿ ਨਹੀਂ ਕਰਦਾ ਜੀ। ਵਰਕ ਕਰਨਾ ਸ਼ੁਰੂ ਕਰਤਾ ਇਹਨੇ ਤੇ ਹੁਣ ਆਪਾਂ ਇਹਨੂੰ ਫਿੱਟ ਕਰ ਦਿੰਦੇ ਹਾਂ ਜੀ। ਫਿੱਟ ਵੀ ਉਵੇਂ ਹੀ ਧਿਆਨਪੂਰਵਕ ਕਰਨਾ ਜੀ, ਕੋਈ ਬਾਡੀ ਟੁੱਟ ਨਾ ਜਾਵੇ। ਲੌਕ ਇਹਦੀ ਚੰਗੀ ਤਰ੍ਹਾਂ। ਲਓ ਜੀ, ਅਪ ਹੋ ਗਿਆ, ਪਹਿਲਾਂ ਵਾਂਗੂ ਚੱਲਦਾ, ਸਾਰੇ ਬਟਨ ਕੰਮ ਕਰਦੇ ਇਹਦੇ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ ਜੀ।